Jalandhar ਦੇ ਰੇਰੂ ਚੌਂਕ ਕੋਲ ਇੱਕ ਬੰਦ ਫੈਕਟਰੀ ਦੀ ਤਲਾਸ਼ੀ ਦੌਰਾਨ 608 ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ ਗਈਆਂ ਨੇ। ਪੁਲਿਸ ਨੇ ਮੌਕੇ ਤੋਂ ਰਾਕੇਸ਼ ਕੁਮਾਰ ਨਾਮ ਦੇ ਇੱਕ ਸ਼ਖਸ ਨੂੰ ਹਿਰਾਸਤ ਵਿੱਚ ਵੀ ਲਿਆ ਹੈ। ਰਾਕੇਸ਼ ਕੁਮਾਰ ਵੱਲੋਂ ਮੌਕੇ ਤੇ ਕਿਸੇ ਵੀ ਤਰ੍ਹਾਂ ਦਾ ਦਸਤਾਵੇਜ਼ ਪੇਸ਼ ਨਹੀਂ ਕੀਤਾ ਗਿਆ, ਜਿਸ ਕਾਰਨ ਪੁਲਿਸ ਇਸ ਸਾਰੀ ਸ਼ਰਾਬ ਨੂੰ ਗੈਰ ਕਾਨੂੰਨੀ ਮੰਨ ਕੇ ਜਾਂਚ ਕਰ ਰਹੀ ਹੈ। ਫਿਲਹਾਲ ਪੁਲਿਸ ਅਤੇ ਐਕਸਾਈਜ਼ ਵਿਭਾਗ ਮਾਮਲੇ ਦੀ ਜਾਂਚ ਕਰ ਰਹੇ ਨੇ ਅਤੇ ਜਾਂਚ ਮੁਤਾਬਕ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ।
ਰੇਰੂ ਚੌਂਕ ਦੇ ਨਜ਼ਦੀਕ ਜੈਨ ਫੈਕਟਰੀ ਹੈਗੀ ਹੈ, ਉਹਦੇ ਵਿੱਚ ਮਲਹੋਤਰਾ ਗਰੁੱਪ ਨੇ ਕਿਰਾਏ ਤੇ ਫਸਟ ਫਲੋਰ ਦਾ ਕਾਫੀ ਏਰੀਆ ਲਿਆ ਹੋਇਆ, ਜਿੱਥੋਂ 608 ਦੇ ਕਰੀਬ ਜਿਹੜੀਆਂ ਇਲੀਗਲ ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ ਗਈਆਂ। ਫਰਦਰ ਇਹਦੀ ਇਨਵੈਸਟੀਗੇਸ਼ਨ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਇਹ ਸ਼ਰਾਬ ਕਦੋਂ ਦੀ ਪਈ ਆ, ਕਿੱਥੇ ਵਰਤੀ ਜਾਣੀ ਸੀਗੀ, ਇਹਦੇ ਕਾਗਜ਼ ਪੱਤਰ ਕਿਉਂ ਨਹੀਂ ਹੈਗੇ ਇੱਥੇ।
ਅੱਜ ਏਸੀਪੀ ਦੀਪਿਕਾ ਸਿੰਘ ਉਹਨਾਂ ਦੀ ਜਿਹੜੀ ਮੁਖਬਰੀ ਦੇ ਉੱਤੇ ਇੱਕ ਇਲੀਗਲ ਗੋਦਾਮ ਅਸੀਂ ਚੈੱਕ ਕੀਤਾ, ਜਿਹਦਾ ਕੋਈ ਵੀ ਇਹ ਮੌਕੇ ਤੇ ਰਕੇਸ਼ ਕੁਮਾਰ ਐਵੀਡੈਂਸ ਨਹੀਂ ਦੇ ਸਕਿਆ, ਨਾ ਇਹਨੇ ਕੋਈ ਲਾਇਸੈਂਸ ਪੇਸ਼ ਕੀਤਾ, ਨਾ ਇਹਦੇ ਕੋਲ ਕੋਈ ਇਸ ਸ਼ਰਾਬ ਸੰਬੰਧੀ ਕੋਈ ਡਾਕੂਮੈਂਟ ਹੈਗੇ ਆ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬ੍ਰਾਂਡ ਹੈਗੇ ਆ, ਜਿਹੜੇ ਦੇਸੀ ਵੀ ਤੇ ਅੰਗਰੇਜ਼ੀ ਵੀ, ਜੋ ਕਿ ਡੈੱਡ ਨੇ। ਇਹਦੇ ਮੁਤਾਬਕ ਇਹ ਜਿਹੜਾ ਅਸੀਂ ਰੈਂਟ ਤੇ ਲੈ ਕੇ ਵੱਖ-ਵੱਖ ਠੇਕਿਆਂ ਤੋਂ ਇਕੱਠਾ ਕਰਕੇ ਰੱਖਿਆ ਹੋਇਆ ਸੀਗਾ, ਜਿਹਦਾ ਇਹਨੇ ਮੌਕੇ ਤੇ ਕੋਈ ਕਾਗਜ਼ ਪੇਸ਼ ਨਹੀਂ ਕੀਤਾ। ਇਹਨੂੰ ਜਿਹੜਾ ਅਸੀਂ ਸੀਜ਼ ਕਰਕੇ ਇਹਦੀ ਅਗਲੇਰੀ ਕਾਰਵਾਈ ਕਰ ਰਹੇ ਹਾਂ।